ਤਾਂ ਵੀਰੋ ਰਾਤ ਕੇ ਵੱਜ ਗਏ ਦੋ ਤੇ ਆਪਾਂ ਬਿਲਕੁਲ ਮਾਤਾ ਦੇ ਮੰਦਿਰ ਦੇ ਕੋਲ ਖੜੇ ਆ ਇਸ ਟਾਈਮ। ਤੇ ਵੀਰ ਆਪਣੇ ਦੇਖ ਸਕਦੇ ਹੋ ਤੁਸੀਂ, ਆ ਮਾਤਾ ਦੇ ਮੰਦਿਰ ਦਾ ਗੇਟ ਆ ਸਾਹਮਣੇ। ਤੇ ਵੀਰੇ ਸਾਰੇ ਕਹਿੰਦੇ ਮਾਤਾ ਦੇ ਦਰਸ਼ਨ ਕਰਨ ਲਈ ਸਭ ਦੇਖੋ ਕਿਵੇਂ ਬੈਠੇ ਆ। ਤੇ ਰਾਤ ਦੇ ਦੋ ਵਜੇ ਆ ਤੇ ਮੰਦਿਰ ਬਿਲਕੁਲ ਬੰਦ ਆ, ਦੇਖ ਸਕਦੇ ਹੋ ਤੁਸੀਂ। ਤੇ ਮੰਦਿਰ ਜਦੋਂ ਖੁੱਲੇਗਾ ਤੇ ਸਾਰੇ ਲੋਕ ਮੱਥਾ ਟੇਕਣ ਲਈ ਖੜੇ ਆ, ਦੇਖ ਸਕਦੇ ਹੋ ਤੁਸੀਂ। ਤੇ ਸਾਰੀਆਂ ਸੰਗਤਾਂ ਕਿਵੇਂ ਪਈਆਂ। ਤੇ ਟਾਈਮ ਬਹੁਤ ਹੋ ਗਿਆ ਵੀਰੋ, ਰਾਤ ਦੇ ਦੋ ਵਜੇ, ਇਸ ਕਰਕੇ ਸਾਰਾ ਮੰਦਿਰ ਬੰਦ ਕੀਤਾ ਹੋਇਆ ਰਾਤ ਕਰਕੇ। ਤੇ ਸਵੇਰੇ ਚਾਰ ਵਜੇ ਮੰਦਿਰ ਖੁੱਲੂਗਾ। ਤੇ ਆਪਾਂ ਵੀਰੇ ਮੰਦਿਰ ਦੇ ਬਿਲਕੁਲ ਕੋਲ ਪਹੁੰਚ ਗਏ, ਸਾਹਮਣੇ ਮੰਦਿਰ ਆ ਮਾਤਾ ਦਾ। ਤੇ ਆ ਮਾਤਾ ਦਾ ਸਾਹਮਣੇ ਮੰਦਿਰ ਦਾ ਗੇਟ ਆ ਜਿਹੜਾ ਬੰਦ ਕੀਤਾ ਹੋਇਆ। ਤੇ ਵੀਰ ਆਪਣੇ ਬੈਠੇ ਆ ਸਾਹਮਣੇ ਮੱਥਾ ਟੇਕਣ ਲਈ। ਤੇ ਬਾਕੀ ਤੁਹਾਨੂੰ ਸਵੇਰੇ ਵੀਰੋ ਚਾਰ ਵਜੇ ਜਦੋਂ ਗੇਟ ਖੁੱਲੇਗਾ ਜ਼ਰੂਰ ਦਿਖਾਵਾਂਗੇ।
ਜਿਸੇ ਬਲੌਗ ਬਣਾ ਰਹੇ।
ਤਾਂ ਵੀਰੇ ਸਵੇਰ ਕੇ ਵੱਜ ਗਏ ਚਾਰ, ਮਾਤਾ ਕੇ ਦਵਾਰ ਅੱਗਾ ਕਹਿੰਦੇ ਪੂਰੀ ਲਾਈਨ ਭਰ ਗਈ। ਤੇ ਦੀਵਾਰ ਖੁੱਲਣ ਵਾਲਾ। ਬਿੱਲਾ ਦੇਖੋ ਆਪਣਾ ਕਿਸ ਤਰ੍ਹਾਂ ਬੈਠਾ, ਠੰਡ ਲੱਗ ਰਹੀ ਆ। ਆਪਣੇ ਬੱਚੇ ਦੇਖੋ ਕਿਵੇਂ ਪਏ ਆ, ਦੇਖੋ ਦੇਖੋ ਕਰੀਸ ਲਾਉਣਾ ਤਿਆਰ ਹੋ ਗਿਆ, ਕਹਿੰਦਾ ਲਾਈਨ 'ਚ ਲੱਗੋ, ਪਿੱਛੇ ਨਾ ਰਹਿਵਾਂ ਮੈਂ। ਤੇ ਉੱਧਰ ਦੇਖ ਲਓ ਵੀਰੇ, ਦਿਖਾਈ ਮੂੰਹ, ਅੱਛਾ ਤੋਂ ਹੀ ਆ। ਤਾਂ ਵੀਰੇ ਸਵੇਰ ਕੇ ਵੱਜ ਗਏ ਚਾਰ ਤੇ ਦੀਵਾਰ ਦੇਖ ਲਓ। ਤੇ ਮਾਤਾ ਜੀ ਦਾ ਕਹਿੰਦੇ ਗੇਟ ਆ ਜਿਹੜਾ ਚਾਰ ਵਜੇ ਖੁੱਲੇਗਾ, ਬਸ ਥੋੜੀ ਦੇਰ ਤੱਕ ਖੁੱਲਣ ਵਾਲਾ। ਤੇ ਬੱਦਲ ਵੀ ਕਹਿੰਦੇ ਆ ਗਏ। ਤੇ ਆਪਣੀ ਕਹਿੰਦੇ ਸੰਗਤ ਦੇਖ ਲਓ ਕਿਵੇਂ ਪਈ ਆ ਮਾਤਾ ਦੇ ਦਰਬਾਰ ਦੇ ਸਾਹਮਣੇ। ਅਮਨ ਆਪਣਾ ਵੀਰ। ਤਾਂ ਵੀਰੋ ਸਵੇਰ ਕੇ ਵੱਜ ਗਏ ਸਾਢੇ ਤਿੰਨ, ਕਹਿੰਦੇ ਮਾਤਾ ਦਾ ਗੇਟ ਕਹਿੰਦੇ ਖੁੱਲ੍ਹਣ 'ਚ ਬਸ ਥੋੜਾ ਹੀ ਸਮਾਂ ਬਾਕੀ ਆ। ਤੇ ਸੰਗਤਾਂ ਦੇਖੋ ਵੀਰੋ ਗੇਟ ਤੇ ਅੱਗੇ ਕਿਵੇਂ ਭੀੜ ਵੱਧਦੀ ਜਾ ਰਹੀ ਆ। ਤੇ ਦੇਖ ਸਕਦੇ ਹੋ ਤੁਸੀਂ ਕਿੰਨੀ ਭੀੜ ਵੱਧ ਗਈ ਆ। ਤੇ ਲੋਕ ਹੁਣ ਆਉਣ ਲੱਗ ਗਏ ਕਿਉਂਕਿ ਦਰਵਾਜ਼ਾ ਹੁਣ ਖੁੱਲ੍ਹਣ ਵਾਲਾ ਤੇ ਥੋੜੀ ਦੇਰ ਤੱਕ ਭੀੜ ਹੁਣ ਦੇਖਿਓ ਵੀਰੇ ਕਿਵੇਂ ਭਗਤ ਕਹਿੰਦੇ ਦਰਵਾਜ਼ੇ ਅੱਗੇ ਬੈਠੇ ਆ ਤੇ ਭੀੜ ਪੂਰੀ ਲੱਗ ਗਈ। ਤੇ ਬੱਦਲ ਵੀ ਦੇਖ ਸਕਦੇ ਹੋ ਤੁਸੀਂ ਕਿਵੇਂ ਕਹਿੰਦੇ ਆ ਗਏ ਉੱਤੇ। ਤੇ ਠੰਡ ਪੂਰੀ ਹੋ ਰਹੀ ਹੈ ਵੀਰੇ, ਸਵੇਰ ਦੇ ਵੱਜ ਗਏ ਸਾਢੇ ਤਿੰਨ ਤੇ ਚਾਰ ਵਜੇ ਗੇਟ ਖੁੱਲ ਜਾਏਗਾ। ਤਾਂ ਵੀਰੋ ਟਾਈਮ ਹੋ ਗਿਆ ਚਾਰ ਵੱਜ ਗਏ ਤੇ ਗੇਟ ਖੁੱਲਣ ਵਾਲਾ। ਤੇ ਆਪਣੇ ਵੀਰ ਕਹਿੰਦੇ ਲਾਈਨਾਂ ਵਿੱਚ ਲੱਗੇ ਪ੍ਰਸ਼ਾਦ ਲੈ ਕੇ, ਕ੍ਰਿਸ਼ਨ ਵੀਰ ਸਾਡਾ, ਸਾਗਰ ਤੇ ਵਿੱਕੀ ਕਹਿੰਦੇ ਸਾਰੇ ਲਾਈਨਾਂ ਵਿੱਚ ਲੱਗੇ। ਤੇ ਹੁਣ ਆਪਾਂ ਟੇਕਾਂਗੇ ਸਵੇਰ ਦੇ ਚਾਰ ਵੱਜ ਗਏ ਮੱਥਾ ਤੇ ਗੇਟ ਖੁੱਲਣ ਵਾਲਾ।
ਬਹੁਤ ਹੀ ਰਸ਼ ਹੋ ਰਿਹਾ ਵੀਰੇ।
ਤੇ ਰਸ਼ ਬਹੁਤ ਹੋ ਗਿਆ, ਦੇਖ ਸਕਦੇ ਹੋ ਤੁਸੀਂ ਲਾਈਨਾਂ ਵਿੱਚ।
ਜੈ ਮਾਤਾ ਦੀ। ਸਵੇਰ ਕੇ ਚਾਰ ਵਜੇ ਗੇਟ ਖੁੱਲ ਗਿਆ ਤੇ ਆਪਾਂ ਲੱਗਿਆ ਹੁਣ ਮੱਥਾ ਟੇਕਣ। ਜੈ ਮਾਤਾ ਦੀ। ਤੇ ਭੀੜ ਹੋ ਗਈ ਬਹੁਤ ਜ਼ਿਆਦਾ। ਜੈ ਮਾਤਾ ਦੀ। ਜੈ ਮਾਤਾ ਦੀ। ਬੱਚੇ ਬੋਲਣੇ ਜੈ ਮਾਤਾ ਦੀ। ਸ਼ਿਮਲਾ ਵੀਰੋ ਆਪਾਂ ਮੰਦਿਰ 'ਚ ਪਹੁੰਚ ਗਏ ਤੇ ਦੇਖ ਸਕਦੇ ਹੋ ਤੁਸੀਂ ਮੰਦਿਰ ਖੁੱਲ ਗਿਆ ਚਾਰ ਵੱਜ ਕੇ ਪੂਰੇ ਚਾਰ ਵਜੇ ਮੰਦਿਰ ਖੁੱਲ ਗਿਆ ਤੇ ਆਪਾਂ ਆ ਗਏ ਮੰਦਿਰ ਦੇ ਵਿੱਚ।
ਆ ਗਏ।
ਤੇ ਹੁਣ ਆਪਾਂ ਮੰਦਿਰ 'ਚ ਟੇਕਾਂਗੇ ਮੱਥਾ। ਹਾਂ ਵੀਰੋ, ਆਪਾਂ ਮਾਂ ਨੈਣਾ ਦੇਵੀ ਦੇ ਮੰਦਿਰ ਦੇ ਵਿੱਚ ਆ ਗਏ ਤੇ ਹੁਣ ਆਪਾਂ ਟੇਕਾਂਗੇ ਮੱਥਾ। ਤੇ ਵੀਰੇ ਭੀੜ ਬਹੁਤ ਆ, ਤੇ ਸਵੇਰ ਦੇ ਕਹਿੰਦੇ ਚਾਰ ਵੱਜ ਗਏ ਤੇ ਮੰਦਿਰ ਦੇ ਕੋਲ ਆਪਾਂ ਆ ਗਏ।
ਬਹੁਤ ਭੀੜ ਹੈ ਵੀਰੇ, ਬਹੁਤ। ਮਾਤਾ ਦੀ,
ਰੁਕ ਜਾ ਇੱਕ ਮਿੰਟ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਸਾਡਾ ਸਾਗਰ ਵੀਰ ਦੇਖੋ ਵੀਰੇ ਤੇ ਆਪਣਾ ਹਰਮਨ ਅਮਨ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ
ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ,
ਕਿਸਕੀ?
ਹਾਂ ਭਾਜੀ, ਬਣਾ ਭਾਜੀ, ਬਣਾ।
ਇੱਕ ਮਿੰਟ। ਤਾਂ ਵੀਰੋ ਆਪਾਂ ਮੰਦਿਰ ਦੇ ਕਰੀਬ ਆ ਗਏ ਤੇ ਹੁਣ ਆਪਾਂ ਟੇਕਾਂਗੇ ਮੱਥਾ ਤੇ ਤੁਹਾਨੂੰ ਦਿਖਾਵਾਂਗੇ। ਤੇ ਭੀੜ ਦੇਖ ਲਓ ਵੀਰੇ, ਬਹੁਤ ਲੱਗੀ ਹੋਈ ਆ। ਬਸ ਬਸ। ਤਾਂ ਵੀਰੋ ਮਾਤਾ ਦੇ ਮੰਦਿਰ ਦੇ ਆਪਾਂ ਬਿਲਕੁਲ ਆ ਗਏ ਨੇੜੇ ਤੇ ਹੁਣ ਟੇਕਾਂਗੇ ਆਪਾਂ ਮੱਥਾ। ਤੇ ਆਪਣਾ ਸਾਗਰ ਵੀਰ ਕਹਿੰਦੇ ਲਈ ਖੜਿਆ, ਕਹਿੰਦੇ ਮਾਤਾ ਦਾ ਸ਼ਿੰਗਾਰ ਤੇ ਮੱਥਾ ਟੇਕਾਂਗੇ। ਤੇ ਮਾਤਾ ਦੇ ਮੰਦਿਰ ਦੇ ਕੋਲ ਆ ਗਏ ਆਪਾਂ। ਚਲੋ ਫਿਰ ਆਪਾਂ ਟੇਕਦੇ ਹਾਂ ਹੁਣ ਮੱਥਾ।
ਸਾਰੇ ਮਾਤਾ ਦਾ
ਬੋਲ ਸਾਚੇ ਦਰਬਾਰ ਕੀ ਜੈ।
ਤਾਂ ਵੀਰੋ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਆਂ ਨੀਚੇ ਵੱਲ ਨੂੰ।
ਚੁੰਨੀ ਬੰਨਣੀ ਆ ਵੀਰੇ।
ਤੇ ਆਪਣਾ ਸਾਗਰ ਵੀਰ ਚੁੰਨੀ ਬੰਨ੍ਹਦਾ ਦੇਖੋ।
ਮੈਂ ਆਪਣੇ ਮਨ ਚ ਕੁਝ ਮੰਗਿਆ ਮਾਤਾ ਤੇ ਆਪਣੀ ਭੋਗ ਰੱਖ ਖੋਏ
ਤਾਂ ਵੀਰੋ ਆਪਾਂ ਮੱਥਾ ਟੇਕ ਲਿਆ ਤੇ ਆਪਾਂ ਗਏ ਮੰਦਿਰ ਤੋਂ, ਇਹ ਮੰਦਿਰ ਆ ਮਾਤਾ ਦਾ, ਤੇ ਆਪਾਂ ਆ ਗਏ ਮੰਦਿਰ ਤੋਂ ਬਾਹਰ। ਤੇ ਵੀਰੋ ਤੇ ਸਾਰੇ ਬਾਈਆਂ ਨੇ ਆਪਣੇ ਮੱਥਾ ਟੇਕ ਲਿਆ ਤੇ
ਓ ਵਿੱਕੀ ਆ ਜਾ ਓਏ।
ਤੇ ਮਾਤਾ ਦਾ ਮੰਦਿਰ ਦੇਖਿਓ ਵੀਰੇ ਕਿੰਨਾ ਸੋਹਣਾ ਸਜਾ ਰੱਖਿਆ। ਤੇ ਇੱਧਰ ਆਪਣੇ ਵੀਰ ਭੈਣ ਜਿੰਨੇ ਵੀ ਆ ਕਹਿੰਦੇ ਫੋਟੋਆਂ ਕਲਿੱਕ ਕਰਦੇ ਹੋਏ।